ਕੋਲੰਬੀਆ ਯੂਨੀਵਰਸਿਟੀ ਅਮਰੀਕਾ ਨੇ ਵਿਦਵਾਨਾਂ ਦੀ ਲਿਸਟ ਤਿਆਰ ਕੀਤੀ, ਸਾਰੀ ਦੁਨੀਆ ਦੀ ਪਰਖ ਪਛਾਣ ਕਰਕੇ ਉਸ ਵਿੱਚ ਸੌ ਸ਼ਖਸੀਅਤ ਸ਼ੁਮਾਰ ਕੀਤੀ। ਜਦੋਂ ਇਹਨਾਂ ਸੌ ਵਿਦਵਾਨਾਂ ਦੀ ਸੂਚੀ ਉੱਤੋਂ ਜਦੋਂ ਇਹਨਾਂ ਸੌ ਵਿਦਵਾਨਾਂ ਦੀ ਸੂਚੀ ਉੱਤੋਂ ਪਰਦਾ ਸਾਰਿਆਂ ਸਾਹਮਣੇ ਚੱਕਿਆ ਗਿਆ, ਉਸ ਸੂਚੀ ਵਿੱਚ ਪਹਿਲੇ ਨੰਬਰ ਉੱਤੇ ਬਾਬਾ ਸਾਹਿਬ ਵਿਦਵਾਨ ਨੂੰ ਰੱਖਿਆ ਗਿਆ। ਯੂਕੇ ਲੰਡਨ ਦੇ ਮਿਊਜ਼ੀਅਮ ਵਿੱਚ ਕੇਵਲ ਯੂਕੇ ਲੰਡਨ ਦੇ ਮਿਊਜ਼ੀਅਮ ਵਿੱਚ ਕੇਵਲ ਦੋ ਹੀ ਵਿਦਵਾਨਾਂ ਦੀ ਹਾਜ਼ਰੀ ਹੈ, ਕਾਰਲ ਮਾਰਕਸ ਤੇ ਦੂਜਾ ਭੀਮ ਰਾਓ। ਜੱਗ ਵਿੱਚ ਦੋਹਾਂ ਦਾ ਮਿਸ਼ਨ ਬਰਾਬਰੀ ਹੈ। ਅੱਠ ਸਾਲਾ ਪੜ੍ਹਾਈ ਦੇ ਕੋਰਸ ਨੂੰ ਸਵਾ ਦੋ ਸਾਲਾਂ ਅੰਦਰ ਪੂਰਾ ਕੀਤਾ, ਲੰਡਨ ਵਿੱਚ ਰਿਕਾਰਡ ਕਾਇਮ ਕਰਕੇ ਉੱਚ ਜਾਤੀ ਘੁਮੰਡ ਚੂਰਾ ਚੂਰਾ ਕੀਤਾ। ਰਾਜਗ੍ਰਹਿ ਲਾਇਬ੍ਰੇਰੀ ਵਿੱਚ ਸ਼ਾਮਲ ਪੰਜਾਹ ਹਜ਼ਾਰ ਕਿਤਾਬਾਂ ਨੂੰ ਪੜ੍ਹ ਲਿਆ ਸੀ। ਨੌ ਭਾਸ਼ਾਵਾਂ ਦੇ ਜਾਣੂ ਅੰਬੇਡਕਰ ਨੇ ਗਿਆਨ ਪ੍ਰਾਪਤੀ ਦਾ ਰਾਹ ਫੜ ਲਿਆ ਸੀ। ਭਾਰਤ ਦੇਸ਼ ਦੀ ਪਾਰਲੀਮੈਂਟ ਅੰਦਰ ਬਾਬਾ ਸਾਹਿਬ ਜਿੰਨਾ ਪੜ੍ਹਿਆ ਕੋਈ ਨਹੀਂ ਸੀ। ਦੇਸ਼ ਵਿੱਚ ਮਨੁੱਖੀ ਅਧਿਕਾਰਾਂ ਖਾਤਰ ਬਾਬਾ ਸਾਹਿਬ ਜਿੰਨਾ ਲੜਿਆ ਕੋਈ ਨਹੀਂ ਸੀ। ਸਭ ਤੋਂ ਵੱਧ ਕਿਤਾਬਾਂ ਤੇ ਗੀਤ ਜੱਗ ਵਿੱਚ ਬਾਬਾ ਸਾਹਿਬ ਦੇ ਨਾਂ ਤੇ ਜਾਰੀ ਹੋਏ। ਸਭ ਤੋਂ ਵੱਧ ਸਟੈਚੂ ਵੀ ਉਹਨਾਂ ਦੇ ਨੇ, ਉਹ ਬਾਕੀ ਸਾਰਿਆਂ ਦੇ ਉੱਤੇ ਭਾਰੂ ਹੋਏ। ਪਾਣੀ ਪੀਣ ਦੇ ਹੱਕ ਲਈ ਸੱਤਿਆਗ੍ਰਹਿ ਸਭ ਤੋਂ ਪਹਿਲਾਂ ਅੰਬੇਡਕਰ ਨੇ ਕੀਤਾ। ਜਨਮਾਂ ਜਨਮਾਂ ਦੀ ਸਾਡੀ ਪਿਆਸ ਬੁਝ ਗਈ, ਮਹਾੜ ਤਲਾਬ ਤੋਂ ਜਦੋਂ ਉਹਨਾਂ ਪਾਣੀ ਪੀਤਾ। ਸਾਡੇ ਮੁਲਕ ਦੇ ਕੌਮੀ ਝੰਡੇ ਉੱਤੇ ਅਸ਼ੋਕ ਚੱਕਰ ਦੀ ਸ਼ਾਨ ਉਹਨਾਂ ਕਰਕੇ, ਸਭ ਤੋਂ ਵੱਡੀ ਘਰ ਵਾਪਸੀ ਧੰਮ ਅੰਦਰ, ਬੁੱਧ ਧਰਮ ਮਹਾਨ ਹੈ ਉਹਨਾਂ ਕਰਕੇ। ਹਿੰਦੂ ਕੋਡ ਬਿੱਲ ਲਈ ਤਿੰਨ ਸਾਲਾਂ ਤੀਕਰ, ਹਿੰਦੂ ਕੋਡ ਬਿੱਲ ਲਈ ਤਿੰਨ ਸਾਲਾਂ ਤੀਕਰ ਮਨੂਵਾਦ ਨਾਲ ਤਿੱਖੀ ਲੜਾਈ ਕੀਤੀ। ਸਹਿਜਲ ਸਦੀਆਂ ਦੇ ਬੰਧਨ ਤੋੜ ਦਿੱਤੇ, ਨਾਰੀ ਹਿੱਤਾਂ ਦੀ ਪੂਰੀ ਅਗਵਾਈ ਕੀਤੀ, ਨਾਰੀ ਹੱਕਾਂ ਦੀ ਪੂਰੀ ਅਗਵਾਈ ਕੀਤੀ। ਜੈ ਭੀਮ, ਨਮੋ ਬੁੱਧਾਏ।